ਚੱਲ, ਟਾਈਮ ਵਾਹਵਾ ਹੋ ਗਿਆ ਵਾ, ਵਿਚੋਲਣ ਨੂੰ ਫੋਨ ਕਰਾਂ ਵੀ ਕਿੱਦਾਂ ਤਿਆਰੀ ਹੋਈ ਕਿ ਨਹੀਂ ਹੋਈ ਤੁਹਾਡੀ, ਸਾਡੀ ਤੇ ਤਿਆਰੀ ਆ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਹਾਂ ਹਾਂ, ਤਿਆਰੀ ਸਾਡੀ ਤੇ, ਤੁਹਾਡੀ? ਬਸ ਬਸ, ਅਸੀਂ ਤੁਰਨਾ ਹੀ ਆ ਹੁਣ, ਬਸ 5 ਕੁ ਮਿੰਟਾਂ ਤੱਕ ਤੁਰ ਪੈਨੇ ਆ। ਨਹੀਂ ਨਹੀਂ, ਹਾਂ ਹਾਂ, ਠੀਕ ਠੀਕ ਆ। ਹੋਰ? ਬਸ ਠੀਕ ਆ। ਹੁਣ ਨਾ ਕਿਸੇ ਗੱਲ ਗੁੱਲ ਦਾ ਲਗਾ ਲਗੂ ਰੱਖੀਂ, ਉੱਥੇ ਨਾ ਮੁੜ ਕੇ ਕੋਈ ਗੱਲ ਕਰੀਂ। ਹੁਣ ਜਿਹੜੀ ਵੀ ਗੱਲ ਕਰਨੀ ਆ ਨਾ, ਇੱਥੋਂ ਕਰਕੇ ਆਵੀਂ। ਆਹੋ, ਮੈਂ ਤੇ ਕਿੰਨੇ ਦਿਨ ਹੋ ਗਏ ਆ ਤੈਨੂੰ ਕਹਿੰਦੀ ਨੂੰ, ਤੂੰ ਤੇ ਮੰਨਦੀ ਨੀ ਮੇਰੀ ਤੇ। ਠੀਕ ਆ, ਠੀਕ ਆ। ਹਾਂ ਹਾਂ, ਤੁਰ ਪੈਣਾ ਬਸ, ਠੀਕ ਆ। ਹਾਂ, ਹੋ ਗਈ ਤਿਆਰ, ਬਸ ਉਹਨੂੰ ਹੀ ਡਏ ਤਿਆਰ ਕਰਨ। ਹਾਂ, ਬਸ 5 ਕੁ ਮਿੰਟਾਂ ਤੱਕ ਹੋ ਜਾਣਾ। ਹਾਂ, ਚਲੋ ਠੀਕ ਆ। ਚੱਲ ਮਨਾ, ਹੁਣ ਇਹਦੇ ਪਿਓ ਨੂੰ ਕਰਕੇ ਗੱਲ ਦੱਸ ਹੀ ਦਵਾਂ। ਹੈਲੋ, ਹਾਂਜੀ, ਕੀ ਕਰਨ ਡਏ ਜੇ? ਹੋਰ? ਬਸ ਠੀਕ ਠਾਕ, ਵਧੀਆ। ਕੁਛ ਨੀ। ਆਹੋ, ਉਹ ਤੇ ਕਰਨਾ ਹੀ। ਚੱਲੇ ਆ ਬਸ, ਲਏ ਤਿਆਰ ਹੋਣ। ਨਹੀਂ ਨਹੀਂ, ਕੋਈ ਨੀ ਰਹਿੰਦੀ ਕਮੀ ਪੇਸ਼ੀ, ਉਹਦੇ ਸਾਰਾ ਕੁਛ ਲੈ ਕੇ ਦਿੱਤਾ, ਕਿਹੜਾ ਨਹੀਂ ਲੈ ਕੇ ਦਿੱਤਾ। ਮੈਨੂੰ ਪਤਾ ਵਾ ਇੰਨਾ, ਮੈਂ ਏਡੀ ਨਿਆਣੀ ਨਹੀਂ ਹੈਗੀ, ਠੀਕ ਆ? ਹਾਂ ਹਾਂ, ਵਧੀਆ ਵਾ। ਆਹੋ, ਉਦਾਸ ਕਿਹੜੀ ਗੱਲੋਂ ਹੋਣਾ ਵਾ? ਉਦਾਸ ਤੇ ਸਾਰਾ ਕੋਈ, ਸਾਰੇ ਹੀ ਹੁੰਦੇ ਆ ਮਾਂ ਪਿਓ ਦੇ ਘਰੋਂ ਜਦੋਂ ਜਾਣਾ ਹੁੰਦਾ ਵਾ। ਇੰਨੇ ਹੇਜਲੇ ਨਾ ਬਣੋ, ਮੈਨੂੰ ਵੀ ਪਤਾ ਵਾ, ਜਿਹੜੀ ਗੱਲ ਕਰਨੀ ਆ ਨਾ, ਸਾਫ਼-ਸਾਫ਼ ਕਰੋ ਜਿਹੜੀ ਕਰਨੀ ਮੇਰੇ ਨਾਲ। ਹਰਦਮ ਲੜਾਈ ਵੱਲ ਨਾ ਧਿਆਨ ਦਿਆ ਕਰੋ। ਹਾਂ ਹਾਂ, ਠੀਕ ਆ। ਨਹੀਂ, ਚੰਗਾ ਹੀ ਕਰਕੇ ਆਊਂ, ਮਾੜਾ ਤੇ ਨਹੀਂ ਕਰਕੇ ਆਉਂਦੀ। ਜੇ ਇੰਨਾ ਕੁਛ ਹੋ ਗਿਆ, ਸਾਰਾ ਕੁਛ ਲੈ ਤਾ ਕਰਤਾ ਵਾ ਮੈਂ, ਤੇ ਇਹ ਜਿਹੜਾ ਇਹ ਕੰਮ ਨਾ ਮੈਂ ਕਰਕੇ ਆਉਂਗੀ ਚੱਜ ਨਾਲ। ਆਹੋ, ਉਹ ਤੇ ਪਤਾ ਹੀ ਆ, ਮਰਜ਼ੀ ਮੈਂ ਆਪਣੀ ਕਰਨੀ, ਹੋਰ ਮਰਜ਼ੀ ਤੁਹਾਡੀ ਤੇ ਨਹੀਂ ਚੱਲਣੀ। ਇੱਥੋਂ ਤੱਕ ਮਰਜ਼ੀ ਕੀਤੀ ਗਾੜੀ, ਹੁਣ ਮੈਂ ਤੁਹਾਡੀ ਥੋੜਾ ਸੁਣਨੀ ਆ। ਚੱਲੇ ਆ ਬਸ, ਠੀਕ ਆ। ਚਲੋ ਠੀਕ ਆ, ਚੰਗਾ।
ਜੀ ਗੱਲ ਕਰ ਤੂੰ ਵੀ ਆਂਦਾ ਚੰਗਾ ਕਰਕੇ ਆਈ, ਮੈਂ ਚੰਗਾ ਹੀ ਕਰਨ ਡਈ ਉਦਣ ਦੀ, ਉਦਣ ਦੀ ਮਾੜਾ ਤਾਂ ਨਹੀਂ ਕਰਨ ਡਈ, ਜੋ ਕੁਛ ਵੀ ਕੀਤਾ ਚੰਗਾ ਹੀ ਆਪਣੇ ਵੱਲੋਂ ਤੇ ਕਰਨ ਡਈ ਆ। ਗਾੜੀ ਜੋ ਇਹਨਾਂ ਕਹਿਣਾ ਉਹ ਤੇ ਕਹਿ ਹੀ ਦੇਣਾ ਵਾ। ਕੋਈ ਗੱਲ ਨਹੀਂ, ਕੁੜੀ ਵੀ ਇਹੋ ਗੱਲ ਆਂਦੀ ਆ ਤੇ ਪਿਓ ਵੀ ਇਹੋ ਗੱਲ ਹੀ ਆਂਦਾ ਵਾ।
ਕਾਹਦਾ ਤਿਆਰ ਹੋਈ, ਇਹੋ ਜਿਹੇ ਸ਼ਗਨਾਂ ਕੋਲੋਂ ਕੀ ਥੁੜਿਆ ਸੀ। ਕੰਨੋਂ ਫੜ ਕੇ ਤੇ ਤੋਰ ਦੇਣਾ ਬਸ। ਨਾ ਕਿਸੇ ਨੂੰ ਪਤਾ ਮੇਰਾ ਵੀ ਵਿਆਹ ਵਾ ਕਿ ਨਹੀਂ ਵਿਆਹ।
ਸੁੱਖ, ਹੋ ਗਈ ਆ ਤਿਆਰ?
ਹਾਂਜੀ ਮੰਮੀ, ਹੋ ਗਈ।
ਸਾਰਾ ਕੁਝ ਕਰ ਲਿਆ ਵਾ?
ਹਾਂਜੀ।
ਆ ਕਲੀਰੇ ਵੀ ਬੰਨ੍ਹ ਲਾ।
ਬੰਨ੍ਹ ਦੋ ਮੰਮੀ, ਇਹ ਕਿਹੜੇ ਮੇਰੇ ਕੋਲ ਆਪ ਬੱਝਣੇ ਆ।
ਬੰਨ੍ਹਣ ਹੀ ਲੱਗੀ ਆ। ਬਾਕੀ ਮੇਰੀ ਗੱਲ ਸੁਣ, ਮੂੰਹ ਨਾ ਏਦਾਂ ਢਿੱਲਾ ਜਿਹਾ ਛੱਡ ਛੱਡੀਂ, ਰੋਣ ਵਾਲਾ ਮੂੰਹ ਨਾ ਬਣਾ ਛੱਡੀਂ।
ਮੰਮੀ, ਕੀ ਕਰਾਂ ਫਿਰ ਮੈਂ?
ਕੀ ਕਰਨਾ ਵਾ? ਸਹੀ ਸਹੀ ਮੂੰਹ ਬਣਾਵੀਂ ਆਪਣਾ ਚੰਗੀ ਤਰ੍ਹਾਂ।
ਅੱਜ ਤੇ ਮੰਮੀ ਮੈਂ ਚਲੀ ਚੱਲਣੀ, ਅੱਜ ਹੀ ਮੇਰੀ ਡੈਡੀ ਨਾਲ ਗੱਲ ਕਰਾ ਦਿਓ।
ਡੈਡੀ ਨਾਲ ਮੈਂ ਗੱਲ ਕਰ ਆਈ ਆ ਸਾਰੀ।
ਤੁਸੀਂ ਕਰ ਆਏ, ਮੇਰੀ ਵੀ ਕਰਾ ਦਿਓ ਹਾਂ।
ਕਰ ਲਈਂ ਉੱਥੇ ਜਾ ਕੇ ਹੁਣ।
ਉੱਥੇ ਜਾ ਕੇ
ਟਾਈਮ ਹੈ ਨਹੀਂ ਆ, ਵਿਚੋਲਣ ਆਂਦੀ ਉੱਥੇ ਆਣ ਕੇ ਬੈਠੇ ਆ ਤੇ ਹੁਣ ਤੂੰ ਗੱਲ ਕਰਦੀ ਰਹਿ।
ਮੰਮੀ, 2 ਮਿੰਟ ਤੇ ਲੱਗਣੇ, 2 ਮਿੰਟਾਂ ਨਾਲ ਕੀ ਹੋ ਜਾਣਾ ਵਾ?
2 ਮਿੰਟ ਲੱਗਣੇ ਭਾਵੇਂ 3 ਲੱਗਣੇ ਆ, ਉੱਥੇ ਜਾ ਕੇ ਭਾਵੇਂ ਸਾਰੀ ਸਾਰੀ ਦਿਹਾੜੀ ਲਾ ਕੇ ਬੈਠੀ ਰਿਹਾ ਕਰੀਂ ਫੋਨ, ਚੰਗਾ?
ਜਦੋਂ ਹੁਣ ਤੁਹਾਨੂੰ ਡੈਡੀ ਦਾ ਫੋਨ ਆਇਆ, ਹੁਣੀ ਗੱਲ ਕਰਾ ਦਿੰਦੇ ਹਾਂ।
ਇੰਨਾ ਟਾਈਮ ਹੈਗਾ ਸੀ, ਡੈਡੀ ਨਾਲ ਗੱਲ ਕਰਾ ਦਿੰਦੇ। ਬਾਕੀ ਗੱਲ ਆ, ਮੂੰਹ ਜਿਹੜਾ ਸਹੀ ਕਰ ਲਾ, ਇਹ ਨਾ ਮੂੰਹ ਐ ਪਾਥੀ ਵਰਗਾ ਬਣਾ ਕੇ ਬੈਠੀ ਰਹੀਂ ਉੱਥੇ।
ਸਹੀ ਹੈ ਮੰਮੀ, ਮੂੰਹ ਨੂੰ ਕੀ ਹੋਇਆ ਹੁਣ? ਜਿੱਦਾਂ ਦਾ ਵੀ ਨਾਲੇ ਇਹਨੇ ਮੂੰਹ ਨਹੀਂ ਜਾਣਾ।
ਸੱਚੀ ਤੁਸੀਂ ਤੇ ਪਿਓ ਧੀ ਨੇ ਖਾ ਹੀ ਲਿਆ ਵਾ। ਜੇ ਪਿਓ ਵਾ ਤੇ ਪਿਓ ਨੀ ਸਿੱਧੇ ਮੂੰਹ ਕੂਣ ਡਿਆ ਵੀ ਕੁੜੀ ਦਾ ਸਾਰਾ ਕੁਝ ਕਰ ਰਹੀ ਆ, ਸਾਰਾ ਕੁਝ ਕਰਨ ਡਈ ਆ, ਵੀ ਤੁਹਾਨੂੰ ਦਿਖਣ ਨੀ ਡਿਆ ਵੀ ਕਰਨ ਡਈ ਕਿ ਨਹੀਂ ਕਰਨ ਡਈ। ਤੇ ਤੇਰਾ ਵਾ ਤੇ ਤੇਰਾ ਵੀ ਮੂੰਹ ਬਣਿਆ ਰਹਿੰਦਾ 24 ਘੰਟੇ ਹੀ। ਹੁਣ ਤੇ ਇੱਕ ਅੱਜ ਦੀ ਦਿਹਾੜੀ ਹੀ ਕੋਲ, ਅੱਜ ਦੀ ਦਿਹਾੜੀ ਤੇ ਮੂੰਹ ਸਹੀ ਬਣਾ ਲੈਂਦੀ ਓ।
ਮੰਮੀ, ਤੁਸੀਂ ਮੇਰਾ ਮੂੰਹ ਵੀ ਏਦਾਂ ਦਾ ਬਣਾਇਆ, ਜੇ ਡੈਡੀ ਨਾਲ ਗੱਲ ਅੱਜ ਹੀ ਕਰਾ ਦਿੰਦੇ ਤੇ ਕੀ ਜਾਣਾ ਸੀ ਤੁਹਾਡਾ?
ਅੱਜ ਹੀ ਕਰਾ ਦਿੰਦੀ ਗੱਲ। ਮੈਂ ਤੈਨੂੰ ਉਦਣ ਵੀ ਕਿਹਾ ਸੀ ਨਾ ਕੱਲ ਵੀ ਫੋਨ ਤੇ ਫੋਨ ਲੈ ਲਾ ਤੇ ਗੱਲ ਕਰ ਲਾ। ਤੂੰ ਆਪ ਨੀ ਕੀਤੀ, ਉਹਦੇ 'ਚ ਮੇਰਾ ਨੀ ਕਸੂਰ ਹੈਗਾ ਤੇ ਮੇਰੇ ਤੇ ਇਲਜ਼ਾਮ ਨਾ ਲਾ ਵੀ ਮੈਂ ਗੱਲ ਨੀ ਕਰਾਈ।
ਮੰਮੀ, ਫੋਨ ਤੁਸੀਂ ਦਿੰਦੇ ਨੇ ਮੈਨੂੰ।
ਫੋਨ ਤੇਰੀ ਕਰਤੂਤ ਕਰਕੇ ਖੋਹਿਆ ਸੀ, ਓਦਾਂ ਨਹੀਂ ਮੈਂ ਖੋਹਿਆ। ਤੇਰੀ ਜਿੱਦਾਂ ਦੀ ਕਰਤੂਤ ਸੀ ਨਾ, ਇਸ ਕਰਕੇ ਫੜਿਆ ਸੀ ਫੋਨ। ਤੇ ਹੁਣ ਬਹੁਤੀਆਂ ਗੱਲਾਂ ਨਾ ਕਰਾ ਮੇਰੇ ਕੋਲ। ਮੁੰਡਾ ਤਿਆਰ ਹੋ ਕੇ ਬਾਹਰ ਖਲੋਤਾ ਵਾ ਤੇ ਤੂੰ ਆ ਤਿਆਰ ਹੋ ਜਾ, ਜਿਹੜਾ ਕੋਈ ਰਹਿ ਗਿਆ ਵਾ ਕਰ ਲਾ। ਮੇਰੀ ਗੱਲ ਸੁਣ, ਮੈਂ ਤੇਰੀ ਰਾਜ ਆਂਟੀ ਨੂੰ ਕਿਹਾ ਵਾ, ਘਰ ਹੈ ਨਹੀਂ ਕੋਈ ਤੇ ਘਰ ਰਹਿ ਪਊਗੀ। ਤੇ ਦੂਜੀ ਗੱਲ, ਜੇ ਕੋਈ ਕੰਮ ਰਹਿੰਦਾ ਨਾ ਕਰ ਲਾ, ਪਰਸ ਪੁਰਸ ਆਪਣਾ ਰੱਖ ਲਈਂ ਹੁਣ, ਏਦਾਂ ਨਾ ਹੱਥ ਲਮਕਾ ਕੇ ਤੁਰ ਪਈਂ, ਮੁੜ ਕੇ ਫੇਰ ਆਖਣਗੇ ਇਹ, ਫੇਰ ਤੂੰ ਹੀ ਆਖ ਦੇਣਾ ਮਾਂ ਨੇ ਕਿਹੜਾ ਮੈਨੂੰ ਪਰਸ ਲੈ ਕੇ ਦਿੱਤਾ, ਸਾਰਾ ਕੁਝ ਲੈ ਕੇ ਦਿੱਤਾ ਈ ਹੁਣ, ਤੇ ਸਾਰਾ ਕੁਝ ਲੈ ਕੇ ਤੁਰੀਂ।
ਕੋਈ ਨਹੀਂ ਮੰਮੀ।
ਉੱਥੇ ਜਾ ਕੇ ਨਾ ਮੈਂ ਇਹੋ ਗੱਲ ਆਹਨੀ ਆ ਬਾਰ-ਬਾਰ, ਆਪਣਾ ਮੂੰਹ ਜਿਹੜਾ ਸਹੀ ਰੱਖੀਂ, ਮੂੰਹ ਢਿੱਲਾ ਨਾ ਰੱਖੀਂ।
ਮੰਮੀ, ਸਹੀ ਹੈ, ਮੂੰਹ ਨੂੰ ਕੀ ਹੋਇਆ ਵਾ?
ਚੱਲ ਮੈਂ ਚੱਲੀ ਆਂ ਤੇ ਮਿੰਟ ਲਾ ਲਾ ਆਉਂਦਿਆਂ ਨੂੰ ਮੇਰਿਆਂ ਨੂੰ।
ਕੀ ਮੰਮੀ ਵੀ ਕਰਨ ਡਈ ਮੇਰੇ ਨਾਲ, ਕੁਝ ਸਮਝ ਨਹੀਂ ਆਉਣ ਡਈ ਕੀ ਕਰਾਂ ਤੇ ਕੀ ਨਾ ਕਰਾਂ। ਇਹੋ ਜਿਹੀ ਜ਼ਿੰਦਗੀ ਜੀਣ ਨਾਲੋਂ ਕੀ ਥੁੜਿਆ ਈ ਮੇਰਾ। ਨਾ ਮੇਰੀ ਕੋਈ, ਜੇ ਵਿਆਹ ਹੀ ਕਰਨਾ ਫਿਰ ਰੀਝਾਂ ਤੇ ਪੂਰੀਆਂ ਕਰਦੇ ਹੀ ਮੰਮੀ। ਬੰਦੇ ਦੇ ਦਿਲ ਵਿੱਚ 100 ਰੀਝਾਂ ਹੁੰਦੀਆਂ ਵਾ, ਆਹ ਕਰਾਂ, ਜੇ ਕਰਾਂ, ਪਰ ਕਿੱਥੋਂ ਮੇਰੀ ਰੀਝ ਨਹੀਂ ਮੰਮੀ ਨੇ ਪੂਰੀ ਕੀਤੀ ਕੋਈ ਵੀ। ਨੂਰ ਤੇ ਮੰਮੀ ਆਂਦੀ ਬਾਹਰ ਗਿਆ ਵਾ, ਘਰ ਹੈ ਨਹੀਂ। ਮੰਮੀ ਚਲ ਗਈ ਉਦੋਂ ਕਹਿਣ ਆ ਜਾਂਦੀ।
ਮੰਮੀ ਆਂਦੀ ਗੋਹਾ ਪੱਥਣਾ ਵਾਲਾ ਖਤਮ ਹੋਇਆ, ਅੱਜ ਸੁੱਟ ਹੀ ਦਿੰਦੇ ਰੂੜੀ ਤੇ। ਪਰ ਇਹ ਨਹੀਂ ਹੁੰਦੀਆਂ ਇੱਕ ਤੇ ਚੱਲ। ਰੋਜ਼ ਦਿਹਾੜੀ ਝੱਬੂ ਲਵਾ ਲੈਂਦੀ ਆ। ਤੂੰ ਵੀ ਹੋ ਜਾ ਪਰੇ। ਚਲੋ ਇੱਧਰ। ਪੱਠੇ ਕੁਤਰ ਕੇ ਪਾ ਦਾਂ ਹੁਣ ਇਹਨਾਂ ਨੂੰ। ਚਾਚਾ ਮੰਮੀ ਨੂੰ ਕਹਿ ਦਿੰਦਾ ਵੀ ਮੇਲੇ ਘੁੰਮਦਾ ਰਹਿੰਦਾ ਵਾ ਤੇ ਪੱਠੇ ਮੇਰੇ ਕੋਲ ਪਵਾਉਂਦਾ, ਬਦਲੇ ਲੈਂਦਾ ਕੱਟਾਂ ਗਿਣ ਗਿਣ ਕੇ ਚਾਚਾ ਵੀ। ਅੱਗੇ ਵੀ ਮੈਂ ਉਹ ਪਾਉਣਾ ਵਾ, ਆਪ ਪਤਾ ਨਹੀਂ ਕਿੱਥੇ ਚਲ ਜਾਂਦਾ ਚਾਚਾ।
ਚੱਲ ਪਾਉਣ ਡਿਆ ਪੱਠੇ ਪੁੱਤ?
ਹਾਂਜੀ।
ਪੱਠੇ ਪਾਉਣ ਡਿਆ ਵਾ?
ਅੱਗੇ ਵੀ ਮੈਂ ਹੀ ਪਾਉਣਾ ਜੇ।
ਚੱਲ ਪੁੱਤ, ਰਲ ਮਿਲ ਕੇ ਕੰਮ ਹੋ ਜਾਂਦਾ ਵਾ।
ਚਾਚਾ ਤੇ ਰਲਦਾ ਨਹੀਂ, ਮੈਂ ਤੇ ਚਾਚੇ ਦੇ ਨਾਲ ਰਲਿਆ ਵਾਂ।
ਮੈਂ ਤੇ ਤੇਰੀ ਵੱਲ ਆਈ ਸੀ।
ਕੀ ਹੋਇਆ?
ਮੈਂ ਆਖਣ ਡਈ ਵੀ ਉਹ ਪਾਥੀਆਂ ਜਿਹੜੀਆਂ ਸੁੱਕੀਆਂ ਸੁੱਕੀਆਂ ਥੋੜੀਆਂ ਜਿਹੀਆਂ ਅੰਦਰ ਲਾ ਲੈਂਦੇ, ਬੱਦਲ ਹੋਇਆ ਵਾ ਤੇ ਕਣਕ ਵੀ ਮੈਂ ਕਿਹਾ ਵੇਖ ਲਾ ਵੱਢਣ ਵਾਲੀ ਤੇ ਹੁਣ।
ਉਹ ਮੈਂ ਤੁਹਾਨੂੰ ਕਹਿਣ ਲੱਗਾ ਸੀਗਾ।
ਪਿਛਲੀ ਵਾਰੀ ਵੀ ਰੱਬ ਨੇ ਇਦਾਂ ਕੀਤੀ ਕਿ ਘਰ ਰੱਖਣ ਜੋਗੀ ਕਣਕ ਨਹੀਂ ਚੱਜ ਸਵਾਦ ਦੀ ਹੋਈ।
ਇਹ ਜਦੋਂ ਕਣਕਾਂ ਪੱਕਦੀਆਂ ਰੱਬ ਵੀ ਮੀਂਹ ਪਾ
ਉਦੋਂ ਹੀ ਮੀਂਹ ਪੈ ਜਾਂਦਾ ਤੇ ਸੱਚੀ ਕੁਛ ਨਹੀਂ ਹਾਲ। ਤੇ ਮੈਂ ਆਖਣ ਡਈ ਵੀ ਸੁੱਕੀਆਂ ਸੁੱਕੀਆਂ ਅੰਦਰ ਰੱਖ ਲੈਂਦੇ ਪਾਥੀਆਂ। ਇੱਕ ਵੇਖ ਲਾ ਤੂੰ ਕੁੱਕੜ ਛੱਡੇ ਈ ਓ ਪੁੱਤ, ਮੈਂ ਕਿੰਨਾ ਆਹਨੀ ਪਾਥੀਆਂ 'ਚ ਨਾ ਕੁੱਕੜ ਆ, ਵੇਖ ਲਾ।
ਉਹ ਇੱਕੋ ਟਾਈਮ ਤੇ ਛੱਡੀਦਾ ਉਹਨਾਂ ਨੂੰ, ਹੁਣ ਉਹਨਾਂ ਨੂੰ ਬਾਹਰ ਨਹੀਂ ਛੱਡਣਾ ਦਾ।
ਉਹ ਤੇ ਛੱਡਣਾ ਤਾਂ ਹੈਗਾ ਵੇ, ਸਾਰੀਆਂ ਪਾਥੀਆਂ ਫੋਲ ਦਿੰਦੇ ਫਿਰ ਤੇ ਖਰਾਬ ਹੋ ਜਾਂਦੀਆਂ ਮਸਾਂ।
ਕੋਈ ਨਹੀਂ, ਡੱਕ ਲੈਣੇ, ਤੁਸੀਂ ਜਿਹੜੀਆਂ ਸੁੱਕੀਆਂ ਸੁੱਕੀਆਂ ਪਾਥੀਆਂ ਕੱਢੋ, ਬਾਅਦ ਚੋਂ ਅੰਦਰ ਰੱਖ ਦਿੰਦੇ ਆ।
ਚੱਲ ਮਨਾ, ਕਹਿ ਆਈ ਉਹਨੂੰ, ਆ ਹੀ ਜਾਣਾ ਵਾ। ਇੱਕ ਇਹ ਆ ਵੀ ਘਰ ਰਹਿਣਾ ਵੀ ਜ਼ਰੂਰੀ ਆ ਕਿਸੇ ਦਾ। ਸਾਰਿਆਂ ਨੂੰ ਤੇ ਪਤਾ ਵਾ ਵੀ ਵਿਆਹ ਵਾ, ਤੇ ਮੁੜ ਕੇ ਘਰ ਵੀ ਖਾਲੀ ਚੰਗਾ ਨਹੀਂ ਹੁੰਦਾ। ਇਹ ਆਵਾਜ਼ ਦਵਾਂ ਇਹਨੂੰ ਵੀ ਕੀ ਕਰਨ ਡਈ ਆ। ਨੀ ਸੁੱਖ, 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 ਕਿੱਥੇ ਚਲ ਗਈ ਏ? ਸਾਰਾ ਕੁਛ ਇੱਥੇ ਪਿਆ ਵਾ, ਪਰਸ ਪੁਰਸ, ਕਿੱਧਰ ਚਲ ਗਈ ਆ? ਪਤਾ ਨਹੀਂ। ਆ ਕੁੜੀ ਦਾ ਵੀ ਕੁਛ ਨਹੀਂ ਆ। ਰਸੋਈ ਚ ਵੇਹਨੀ ਭਲਾ, ਰਸੋਈ ਚ ਤੇ ਨਹੀਂ ਆ। ਸੁੱਖ, ਰਸੋਈ ਚ ਵੀ ਹੈ ਨਹੀਂ। ਉਹ ਕਿੱਥੇ ਚਲ ਗਈ ਆ ਦਫਾ ਹੋਣੀ? ਬਹੁਤ ਦੁਖੀ ਕੀਤਾ ਇਹਨੇ, ਅੱਜ ਵੀ ਕਿਤੇ ਸੁਖੀ ਨਹੀਂ ਰਹਿਣ ਦਿੱਤਾ ਇਹਨੇ ਮੈਨੂੰ। ਸਾਰਾ ਕੁਛ ਕੀਤਿਆਂ ਕਤਰਦਿਆਂ ਉਹ ਨਾ ਹੋਵੇ ਮੇਰੇ ਸਿਰ 'ਚ ਸਵਾਹ ਹੀ ਪੈ ਜਾਏ, ਜਿਹੜੀ ਗੱਲੋਂ ਡਰਦੀ ਉਹੋ ਹੀ ਹੋਣੀ ਮੈਨੂੰ ਲੱਗਦਾ। ਬਾਥਰੂਮ 'ਚ ਵੇਖਾਂ, ਬਾਥਰੂਮ 'ਚ ਤੇ ਨਹੀਂ ਆ। ਬਹੁਤ ਦੁਖੀ ਕੀਤਾ ਇਹਨੇ, ਉਧਰੋਂ ਟਾਈਮ ਹੁੰਦਾ ਜਾਂਦਾ ਈ। ਨੀ ਸੁੱਖ, ਹਾਏ ਰੱਬਾ, ਇੱਥੇ ਵੀ ਨਹੀਂ ਹੈਗੀ। ਸੁੱਖ, ਸੁੱਖ, ਨੀ ਸੁੱਖ, ਹਾਏ ਰੱਬਾ, ਇਹਨੇ ਕੀਤਾ ਕੀ ਆ? ਹਾਏ ਰੱਬਾ, ਇਹਨੇ ਤੇ ਦੁਖੀ ਕਰਤਾ, ਜਿਹੜੇ ਗੱਲੋਂ ਡਰਦੀ ਉਹ ਹੋ ਗਿਆ ਕੰਮ। ਹੁਣ ਮੈਂ ਕੀ ਕਹੂੰਗੀ ਉਹਨਾਂ ਨੂੰ? ਇੰਨਾ ਦੁਖੀ ਕੀਤਾ ਇਹ ਕੁੜੀ ਨੇ ਮੈਨੂੰ, ਛੱਡਿਆ ਹੀ ਨਹੀਂ ਕਾਹੇ ਜੋਗਾ। ਅੱਗੇ ਤੇ ਹੈ ਹੀ ਚੜ੍ਹ ਕੇ ਆਈ ਕਿਸੇ ਦੇ ਨਾਲ, ਹੁਣ ਤੇ ਛੱਡਿਆ ਹੀ ਕੱਖ ਨਹੀਂ ਇਹਨੇ।
ਕਰੂੰਗੀ ਕੀ ਮੈਂ? ਮੈਂ ਤੇ ਬਾਹਰ ਗੇਟੋਂ ਬਾਹਰ ਜਾਣ ਜੋਗੀ ਨਹੀਂ। ਸੱਚੀ ਕੁਛ ਨਹੀਂ ਪਤਾ ਲੱਗਣ ਡਿਆ ਮੈਂ ਕਰਾਂ ਕੀ। ਜੇ ਮੈਨੂੰ ਉਹਨਾਂ ਵਿਚੋਲਣ ਦਾ ਵੀ ਫੋਨ ਤੇ ਫੋਨ ਆਈ ਜਾਣ ਡਿਆ ਸੀ ਵੀ ਅਸੀਂ ਆ ਗਏ ਆ ਗੁਰਦੁਆਰੇ, ਇਹ ਮੈਨੂੰ ਲੱਗਦਾ ਕਿਤੇ ਨਾ ਕਿਤੇ ਲੁੱਕ ਗਈ। ਹਾਏ, ਸਾਰਾ ਘਰ ਫੋਲ ਲਿਆ, ਕਿਤੇ ਨਹੀਂ ਲੱਭਣ ਡਈ। ਤੇ ਕੀ ਕਰੂੰਗੀ ਮੈਂ? ਮੈਂ ਉਹਨਾਂ ਨੂੰ ਕੀ ਆਖੂੰਗੀ ਵੀ ਕੁੜੀ ਨਹੀਂ ਲੱਭਣ ਡਈ? ਹਾਏ, ਉਹ ਕੀ ਕਹਿਣਗੇ? ਆਖਣਗੇ ਮਾਂ ਦੀ ਵੀ ਨਹੀਂ ਮੰਨਦੀ ਧੀ, ਜਿਹੜੀ ਧੀ ਘਰੋਂ ਚਲ ਗਈ ਆ, ਚਾਹੇ ਕਿੱਥੇ ਚਲ ਗਈ ਆ, ਕਿਸੇ ਦੇ ਘਰ ਜਾ ਕੇ ਲੁੱਕ ਗਈ ਆ। ਮੈਂ ਤਾਂ ਸਾਰਾ ਘਰ ਫੋਲ ਮਾਰਿਆ ਵਾ, ਲੁੱਕ ਹੀ ਗਈ ਆ ਮੈਨੂੰ ਲੱਗਦਾ ਵਾ ਜਿੱਥੋਂ ਤੱਕ। ਹਾਏ, ਕੀ ਕਰੂੰਗੀ ਮੈਂ? ਜੇ ਮੇਰੇ ਪਿਓ ਦਾ ਫੋਨ ਆਊਗਾ ਫੇਰ ਕੀ ਆਖੂੰਗੀ ਮੈਂ ਉਹਨੂੰ? ਪਿਓ ਤੇ ਅੱਗੇ ਡਿਆ ਮੇਰੇ ਨਾਲ ਲੜਨ। ਮੈਂ ਵੇਖਾਂ ਸ਼ਾਇਦ ਕਿਤੇ ਅੰਦਰ ਅੰਦਰ ਹੋਊਗੀ, ਵੇਖਦੀ ਆ ਭਲਾ ਜੇ ਲੱਭ ਜੂਗੀ ਫੇਰ ਤੇ। ਵੀ ਸ਼ਾਇਦ ਅਸੀਂ ਕਿਤੇ ਨਾ ਕਿਤੇ ਵੜੀ ਵੜੀ ਹੋਵੇ। ਬਹੁਤ ਦੁਖੀ ਕੀਤਾ ਇਹਨੇ ਕੁੜੀ ਨੇ ਮੈਨੂੰ। ਨੀ ਸੁੱਖ। ਹਾਏ, ਵਿਚੋਲਣ ਦਾ ਫੋਨ, ਉਹਨੂੰ ਮੈਂ ਹੁਣ ਕੀ ਆਖੂੰਗੀ ਵੀ ਕੁੜੀ ਨੀ ਲੱਭਣ ਡਈ। ਰਹਿਣ ਦਿੰਨੀ, ਚੁੱਕਾਂ ਹੀ ਨਾ, ਆਪੇ ਡੀਕ ਡਾਕ ਕੇ ਹਟ ਜੂਗੀ। ਕੀ ਕਰੂੰਗੀ ਉਹਨੂੰ ਮੈਂ ਕੀ ਆਖਣਾ ਵਾ, ਰਹਿਣ ਦਿੰਨੀ ਆ, ਚੁੱਕਦੀ ਨਹੀਂ ਆ। ਬਹੁਤ ਦੁਖੀ ਆ ਮੈਂ ਤੇ ਅੱਗੇ ਦੁਖੀ ਆ ਤੇ ਹੋਰ ਮੈਂ ਦੁਖੀ ਹੋਣਾ। ਉਹਨੇ ਵੀ 36 ਗੱਲਾਂ ਮੈਨੂੰ ਸੁਣਾਉਣੀਆਂ ਵੀ ਮੈਨੂੰ ਮੇਰੀ ਬੇਇੱਜ਼ਤੀ ਕਰਾਤੀ ਸਰੀਕੇ ਦੇ ਵਿੱਚ, ਤੇ ਉਹਦੀਆਂ ਸੁਣਨ ਨਾਲੋਂ ਬਿਹਤਰ ਹੀ ਚੰਗਾ ਵਾ ਵੀ ਨਾ ਚੁੱਕਾਂ ਫੋਨ। ਵਿਚੋਲਣ ਦਾ ਫੇਰ ਫੋਨ ਆਈ ਜਾਂਦਾ, ਚੱਲ ਚੁੱਕ ਹੀ ਲੈਨੀ ਆ। ਹੈਲੋ, ਹਾਂਜੀ ਭੈਣ ਜੀ, ਤੁਰ ਤੇ ਪਏ ਸੀ ਪਰ ਸਮਾਨ ਰਹਿ ਗਿਆ ਥੋੜਾ ਘਰ। ਹਾਂਜੀ ਹਾਂਜੀ, ਕੋਈ ਨਹੀਂ, ਅਸੀਂ ਆ ਗਏ ਬਸ, ਤੁਸੀਂ ਬੈਠੋ ਇੱਥੇ, ਆ ਗਏ ਅਸੀਂ 10 ਕੁ ਮਿੰਟਾਂ ਤੱਕ। ਠੀਕ ਆ। ਹਾਏ, ਵਿਚੋਲਣ ਨੂੰ ਤੇ ਮੈਂ ਕਹਿ ਦਿੱਤਾ, ਜੇ ਇਹਦੇ ਪਿਓ ਦਾ ਫੋਨ ਆ ਗਿਆ ਤੇ ਫਿਰ ਮੈਂ ਉਹਨੂੰ ਕੀ ਕਹੂੰਗੀ? ਉਹਨੇ ਵੀ ਬਾਰ-ਬਾਰ ਫੋਨ ਕਰੀ ਜਾਣਾ ਵੀ ਚੰਗਾ ਹੋ ਗਿਆ, ਕਿੱਦਾਂ ਹੋ ਗਿਆ, ਸਾਰਾ ਕੰਮ ਠੀਕ ਠੀਕ ਹੋ ਗਿਆ ਵਾ, ਸਾਰਾ ਸਮਾਨ ਪੂਰਾ ਹੋ ਗਿਆ ਵਾ। ਤੇ ਇਹਨੂੰ ਤੇ ਮੈਂ ਝੂਠ ਮਾਰ ਦਿੱਤਾ ਵਾ, ਤੇ ਉਹਨੂੰ ਮੈਂ ਕੀ ਝੂਠ ਮਾਰੂੰਗੀ? ਜੇ ਉਹਨੂੰ ਪਤਾ ਲੱਗ ਗਿਆ ਵੀ ਇਦਾਂ ਵਾ, ਕੁੜੀ ਨਹੀਂ ਕਿਤੇ ਲੱਭਣ ਡਈ, ਤੇ ਫੇਰ ਮੈਂ ਕੀ ਆਖੂੰਗੀ ਉਹਨੂੰ?
ਪਾਥੀਆਂ ਵੀ ਸਿੰਨੀਆਂ ਸਿੰਨੀਆਂ ਲੱਗਣ ਡਈਆਂ ਹਜੇ ਕਿਤੇ ਧੁੱਪ ਤੇ ਚੱਜ ਨਾਲ ਲੱਗੀ ਨਹੀਂ ਆ। ਸਹਿਲ ਆ ਵੀ ਹਜੇ ਗਿੱਲੀਆਂ ਹੀ ਲੱਗਦੀਆਂ ਵਾ ਪੁੱਤ।
ਕੋਈ ਨਹੀਂ, ਰਹਿਣ ਦੋ, ਪਈਆਂ ਹੋਰ ਗਿੱਲੀਆਂ ਹੋ ਜਾਣਗੀਆਂ।
ਫੇਰ ਇਹਨਾਂ ਨੂੰ ਤਾੜੀ ਬਣਾ ਦਿੰਨੀ ਆ, ਹੋਰ ਨਾ ਜ਼ਿਆਦੀਆਂ ਗਿੱਲੀਆਂ ਹੋ ਜਾਣ।
ਬਣਾ ਲਓ।
ਇੱਥੇ ਪਾਣੀ ਤੇ ਨਹੀਂ ਖਲੋਂਦਾ?
ਨਹੀਂ।
ਹਾਂ, ਹੋਰ ਨਾ ਨੀਵੇਂ ਜਿਹੇ ਥਾਂ 'ਚ ਪਾਣੀ ਖਲੋ ਜੇ ਤੇ ਜਿਹੜੀਆਂ ਹੈਗੀਆਂ ਪੱਥੀਆਂ ਉਹ ਵੀ ਭਿੱਜ ਜਾਣ। ਆਹ ਜ਼ਿਆਦੀਆਂ ਗਿੱਲੀਆਂ ਤੇ ਮੈਂ ਆਖਿਆ ਸੁੱਕੀਆਂ ਹੋਣੀਆਂ, ਚੱਲ ਲਾ ਲੈਂਦੇ ਅੰਦਰ।
ਹੈ ਵੇ ਸਹਿਲ, ਵੇਖ ਲੈ ਪੁੱਤ, ਪੱਠਿਆਂ ਵੱਲ ਜਾਣ ਡਏ ਕਿ ਨਹੀਂ ਕੁੱਕੜ? ਮੈਂ ਆਹਨੀ ਆ ਬੂਹਾ ਖੋਲ ਲਾਂ ਅੰਦਰ ਡੱਕ ਆਹੋ, ਇਹਨਾਂ ਨੂੰ ਡੱਕ ਪੁੱਤ, ਇਹਨਾਂ ਨੇ ਬੜਾ ਕੁਛ, ਜੇ ਇੱਕ ਵੀ ਬਿੱਠ ਕਿਤੇ ਡੰਗਰਾਂ ਦੇ ਅੰਦਰ ਚਲ ਗਈ ਨਾ ਤੇ ਮੱਝ ਰਕਮ ਦੀ ਆ, ਤੇ ਵੇਖ ਲਾ ਬਿਮਾਰ ਹੋਏ ਨਹੀਂ।
ਖੋਲ ਦੋ, ਪਹਿਲਾਂ ਡੱਕ ਹੀ ਦਈਏ। ਇਹ ਤਾਂ ਤੁਸੀਂ ਘੜੀ ਛੱਡਣੀ ਨਹੀਂ ਦਿੰਦੇ ਇਹਨਾਂ ਨੂੰ ਤੇ।
ਪੁੱਤ ਛੱਡਣੇ ਕੀ, ਇੰਨਾ ਕੁ ਬੜਾ ਹੁੰਦਾ ਵਾ। ਇਹਨਾਂ ਨੂੰ ਤਾੜਦੇ ਸੀ ਇੱਥੇ ਅੰਦਰ। ਹੈ ਤੇ ਦੋ ਤਿੰਨ ਹੀ ਆ ਨਾ, ਦੋਵਾਂ ਤਿੰਨਾਂ ਨੇ ਗੰਦ ਪਾਇਆ ਵਾ। ਆਹ ਤੇ ਬਹੁਤੀ ਸਤਾਉਂਦੀ ਹੈ ਨਾ।
ਹਾਏ ਰੱਬਾ, ਇਹਦੇ ਪਿਓ ਦਾ ਵੀ ਫੋਨ ਆ ਜਾਣਾ ਵੀ ਕੀ ਕਰ ਆਈ ਆਂ, ਹੋ ਗਿਆ ਵਾ ਸਾਰਾ ਸਮਾਨ ਸਮੂਨ ਪੂਰਾ ਹੋ ਗਿਆ ਵਾ, ਸਾਰਾ ਕੁਛ ਹੋ ਗਿਆ ਵਾ, ਤੇ ਕੀ ਜਵਾਬ ਦਊਂਗੀ ਮੈਂ ਉਹਨੂੰ? ਦੇਖ ਲੈਣ ਦੇ ਮੈਨੂੰ ਇੱਕ ਵਾਰੀ। ਵੇਖੀਂ ਇਹਨੂੰ ਟੋਟੇ ਟੋਟੇ ਕਰਕੇ ਨਾ ਨੱਪਦੀ ਵੇਖੀਂ ਕਿੱਦਾਂ ਵਾ ਇਹਨੂੰ। ਇੱਕ ਵਾਰੀ ਦਿਖੇ ਤਾਂ ਸਹੀ ਮੈਨੂੰ। ਜੇ ਕਿਤੇ ਮੈਨੂੰ ਮੁੰਡੇ ਨੂੰ ਪਤਾ ਲੱਗ ਗਿਆ ਵੀ ਆਹ ਕੰਮ ਆ, ਬਾਹਰੋਂ ਆ ਗਿਆ, ਤੇ ਫਿਰ ਕੀ ਬਣੂਗਾ? ਉਹਨੇ ਤੇ ਬੋਲਣ ਲੱਗੇ ਨੇ ਵੀ ਨਹੀਂ ਸਾਹ ਲੈਣਾ ਵੀ ਮੰਮਾ ਇਹਨੇ ਪਹਿਲਾਂ ਦੱਸ ਦਿੰਦੀ ਕੁਛ, ਸਾਡੀ ਬੇਇੱਜ਼ਤੀ ਕਿਉਂ ਕਰਾਈ ਆ? ਉਦਣ ਤੇ ਮੁੰਡੇ ਕਿਸੇ ਨਾਲ ਆਈ ਸੀ ਤੇ ਕਿੰਨਾ ਬੋਲਣ ਡਿਆ ਸੀ, ਧੌਣ ਮਰੋੜਨ ਤੱਕ ਇਹਦੀ ਗਿਆ, ਤੇ ਅੱਜ ਕੀ ਬਣੂਗਾ? ਅੱਜ ਤੇ ਮੈਨੂੰ ਹਿਸਾਬ ਹੀ ਨਹੀਂ ਆਉਂਦਾ ਵੀ ਬਣੂਗਾ ਕੀ। ਸੱਚੀ ਆ ਕੁੜੀ ਨੇ ਨਾ, ਮੈਂ ਇੰਨਾ ਦੁਖੀ ਕਦੀ ਨਹੀਂ ਹੋਈ ਜਿੰਨਾ ਇਹ ਕੁੜੀ ਨੇ ਮੈਨੂੰ ਕਰਤਾ ਵਾ। ਕੀ ਕਰਾਂ ਕੁੜੀ ਦਾ? ਨਾਨੀ ਇਹਦੀ ਤੇ ਅੱਗੇ ਬੋਲਣ ਲੱਗੀ ਸਾਹ ਨਹੀਂ ਲੈਂਦੀ। ਜੇ ਇਸ ਗੱਲ ਦਾ ਵੀ ਪਤਾ ਲੱਗ ਗਿਆ ਤੇ ਨਾਨੀ ਇਹਦੀ ਨੇ ਕਹਿਣਾ ਤੇਰਾ ਹੀ ਕਸੂਰ ਵਾ। ਤੇ ਜੇ ਇਹਦੇ ਪਿਓ ਨੂੰ ਲੱਗਾ ਤਦ ਵੀ ਸਾਰਿਆਂ ਮੇਰਾ ਕਸੂਰ ਕੱਢਣਾ। ਮੇਰਾ ਕਸੂਰ ਹੈ ਕਿੱਥੇ ਸੀ? ਮੈਂ ਤੇ ਸਾਰਾ ਕੁਝ ਕਰਨ ਡਈ ਸੀ। ਇਹਨੇ ਤੇ ਮੈਨੂੰ ਕਾਹੇ ਜੋਗੀ ਵੀ ਨਹੀਂ ਛੱਡਿਆ ਵੀ ਮੈਂ ਕੁਛ ਕਰ ਲੂੰਗੀ, ਨਾ ਮੈਂ ਬਾਹਰ ਨਿਕਲਣ ਜੋਗੀ। ਚਲੋ ਜਿੱਦਾਂ ਮਰਜ਼ੀ ਆ, ਨਹੀਂ ਵੀ ਕਿਸੇ ਨੂੰ ਦੱਸਿਆ, ਫਿਰ ਵੀ ਲੋਕਾਂ ਨੂੰ ਪਤਾ ਤੇ ਲੱਗ ਹੀ ਜਾਂਦਾ ਵੀ ਵਿਆਹ ਸੀ। ਹਾਏ, ਆਹ ਤੇ ਉਹਨੇ ਗਲ 'ਚ ਪਾਏ ਸੀ ਤੇ ਮੱਥੇ ਤੇ ਲਾਇਆ ਸੀ, ਇਹ ਵੀ ਲਾਹ ਕੇ ਸੁੱਟ ਗਈ। ਚੱਲ ਕਿੱਥੇ ਗਈ ਏ? ਇੰਨਾ 1 ਮਿੰਟ ਦੇ ਵਿੱਚੋਂ ਦੀ ਇਹਨੇ ਸਾਰਾ ਕੁਛ ਹੀ ਕਰ ਲਿਆ ਆ। ਲਾਹ ਵੀ ਗਈ ਆ ਤੇ ਚੱਲ ਵੀ ਕਿਸੇ ਬੰਨੇ ਗਈ ਆ। ਨੂਰ ਤੇ ਗਲੀ 'ਚ ਹੀ, ਤੇ ਚੱਲ ਕਿੱਧਰੋਂ ਦੀ ਗਈ ਆ? ਕੋਠੇ ਤੇ ਮੈਂ ਚੜ੍ਹੀ ਸੀ ਤੇ ਉਧਰੋਂ ਦੀ ਜਾਂਦੀ ਤੇ ਪਤਾ ਲੱਗ ਜਾਣਾ ਸੀ। ਇਹਦਾ ਕੀ ਪਤਾ ਕਿੱਧਰ ਨੂੰ ਚੱਲ ਗਈ ਆ। ਪੱਕਾ ਇੱਥੇ ਨਾ ਕਿਤੇ ਨਾ ਕਿਤੇ ਲੁਕੀ ਹੋਊਗੀ, ਆਪੇ ਨਿਕਲੂਗੀ ਨਾ ਕਿਤੇ ਨਾ ਕਿਤੇ। ਪਰ ਪੁੱਛੂੰਗੀ ਇਹਨੂੰ ਵੀ ਹਾਂ ਹੁਣ ਦੱਸ ਵੀ ਕੀ ਕੀਤਾ ਈ ਓ। ਜਿਹੜੇ ਕੰਮੋਂ ਮੈਂ ਡਰਦੀ ਸੀ ਉਹ ਕੰਮ ਕਰਕੇ ਦੱਸਿਆ ਈ ਨਾ ਮੈਨੂੰ। ਬਹੁਤ ਜ਼ਿਆਦਾ ਦੁਖੀ ਕਰਤਾ ਇਹਨੇ ਮੈਨੂੰ। ਮੈਨੂੰ ਦੇਖਦੀ ਨਹੀਂ ਕਿਤੇ, ਦੇਖ ਪਏ ਤੇ ਫੇਰ ਮੈਂ ਇਹਦੇ ਗੁੱਤੇ ਇੱਕ ਵਾਰੀ ਐ ਵਾਲਾਂ ਨੂੰ ਦੇ ਦਾਂ ਤੇਲ, ਇਹਦੇ ਨੂੰ ਲਾ ਦਾਂ।
ਆ ਗਈ ਐ ਨੀ ਤੂੰ ਹੁਣ?
ਆ ਲੱਗ ਉਹ ਨਹੀਂ ਮੈਨੂੰ ਦੇਈ ਲੜਨ ਨਾ।
ਹਾਂ।
ਉਹ ਨਹੀਂ।
ਕਿਉਂ?
ਮੇਰੇ ਦੀ ਕੁੜੀਆਂ ਕਹਿੰਦੀ ਤੂੰ ਉੱਧਰ ਕੰਮ ਕਰ, ਮੇਰਾ ਨਹੀਂ ਕੰਮ ਕੰਮ ਕਿਹਦਾ ਕੰਮ ਲੈ।
ਕੀ ਆਂਦੀ?
ਮੈਂ ਤੈਨੂੰ ਕਿੱਥੇ ਕੰਮ ਕਰਾ ਦਾਂਗਾ?
ਆ ਤੂੰ ਕਹ ਮੈਂ ਤਾਂ ਪੱਕਾ ਕੰਮ ਕਰਦੀ ਉਹਨਾਂ ਦਾ ਤੇ ਮੈਂ ਤੈਨੂੰ ਕਿਤੇ ਹੁਣ ਸੁੱਖ ਨਾਲ ਤੇ ਇੰਨੇ ਬੰਦੇ ਤੇ ਨਹੀਂ ਕਿਤੇ ਇੰਨੇ ਜ਼ਿਆਦੇ ਹੀ ਰੱਖੇ ਆ।
ਕੰਮ ਪੱਕਾ ਕਰਦੀ ਨਾ ਮੈਂ। ਮੈਨੂੰ ਲੜਨ ਦਾ ਕਿ ਵਾਦਾ ਘਾਟਾ ਕਰ ਹੁਣ ਮੈਂ ਹੁਣ ਲੱਗੀ ਮੇਰਾ ਤੇ ਤੁਹਾਡੇ ਬੂਹੇ ਲਾਗੋ।
ਹਾਂ। ਚੱਲ ਕੋਈ ਨਹੀਂ, ਕਰਨ ਦੇ ਕਰਦੀ, ਤੂੰ ਭਰ ਸੁੱਟ ਗੋਹਾ ਤੇ ਪੱਥ। ਬੱਦਲ ਜਿਹਾ ਹੋਇਆ, ਮੈਂ ਨਹੀਂ ਆ ਵੀ ਵੇਖ ਲਾ। ਐਵੇਂ ਸਹਿਲ ਆਪਣੇ ਚਾਚੂ ਨੂੰ ਫੋਨ ਹੀ ਲਾ, ਸਵੇਰ ਦਾ ਗਿਆ, ਅਜੇ ਤੱਕ ਕਿਤੇ ਕੋਈ ਫੋਨ ਫਾਨ ਹੀ ਨਹੀਂ ਆਇਆ।
ਕਿੱਥੇ ਗਏ?
ਦੱਸ ਕੇ ਜਾਂਦਾ ਹੁੰਦਾ ਅੱਗੇ ਕਿੱਥੇ ਚੱਲਿਆ ਵਾਂ, ਬੜੀ ਕਾਹਲੀ ਕਾਹਲੀ ਗਿਆ ਸੀ।
ਲਾਉਣਾ ਵਾ।
ਲਾ ਭਲਾ, ਪੁੱਛਾਂ ਤਾਂ ਸਹੀ ਕਿੱਥੇ ਗਿਆ ਵਾਂ।
ਚਾਚੂ ਦਾ ਤੇ ਫੋਨ ਹੀ ਬੰਦ ਹੋਣ ਡਿਆ ਵਾ।
ਲੈ ਮੈਂ ਆਖਣ ਡਈ ਪੁੱਛਦੀ ਆ।
ਪਤਾ ਨਹੀਂ ਕਿੰਨਾ ਗਿਆ ਵਾ।
ਦੱਸਦਾ ਨਹੀਂ ਆ ਤੇ ਵੇਖ ਲੈ ਫੋਨ ਵੀ ਬੰਦ ਕੀਤਾ। ਉਹਦਾ ਇਰਾਦਾ ਨਾ ਭਾਬੀ ਫੋਨ ਨਾ ਲਾ ਦੇ ਕਿਤੇ ਮਗਰ।